ਸੋ ਲੂਕਾ ਦੀ ਅੰਜੀਲ ਔਰ ਉਹਦੇ ਇੱਕੀ ਅਧਿਆਇ ਔਰ ਉਸਦੇ ਚੌਵੀ ਵਚਨ ਦੇ ਵਿੱਚ ਖੁਦਾ ਦਾ ਦਾਸ ਇਸ ਤਰ੍ਹਾਂ ਕਰਕੇ ਸੰਤ ਲੂਕਾ ਰਸੂਲ ਦੀ ਅੰਜੀਲ ਦੇ ਵਿੱਚ ਲਿਖਿਆ ਆ, ਇੱਕੀ ਦੀ ਚੌਵੀ, ਖਬਰਦਾਰ ਰਹੋ, ਹੱਦੋਂ ਬਾਹਰ ਖਾਣ ਪੀਣ ਮਤ ਵਾਲੇ ਹੋਣ ਨਾਲ ਅਤੇ ਸੰਸਾਰ ਦੀਆਂ ਚਿੰਤਾ ਦੇ ਕਾਰਨ ਤੁਹਾਡੇ ਮਨ ਕਿਤੇ ਭਾਰੀ ਨਾ ਹੋ ਜਾਣ ਅਤੇ ਉਹ ਦਿਨ ਉਹ ਦਿਨ ਫਾਹੀ ਵਾਂਗਰ ਤੁਹਾਡੇ ਉੱਤੇ ਅਚਾਨਕ ਆ ਪਵੇ। ਔਰ ਪਰਮੇਸ਼ਵਰ ਸਾਨੂੰ ਬੁਰੇ ਦਿਨ ਤੋਂ ਬਚਾਉਣ ਵਾਸਤੇ ਔਰ ਆਪਣਾ ਵਚਨ ਦਿੰਦਾ ਆ ਕਿ ਅਸੀਂ ਉਹਦੀ ਸੱਚਾਈ ਤੇ ਉਹਦੀ ਕਿਰਪਾ ਦੇ ਨਾਲ ਅਸੀਂ ਬਚਾਏ ਜਾਈਏ ਔਰ ਹਰੇਕ ਬੁਰੇ ਦਿਨ ਤੇ ਬੁਰਿਆਈ ਜਿਹੜੀ ਆਉਣ ਵਾਲੀ ਆ ਉਹਦੇ ਤੋਂ ਬਚ ਜਾਈਏ। ਇਸ ਕਰਕੇ ਪ੍ਰਭੂ ਦਾ ਕਲਾਮ ਕਹਿੰਦਾ ਆ ਕਿ ਹੱਦੋਂ ਬਾਹਰ ਖਾਣ ਪੀਣ ਦੇ ਨਾਲ ਮਨ ਜਿਹੜਾ ਆ ਉਹ ਭਾਰਾ ਹੁੰਦਾ ਆ, ਮਨ ਜਿਹੜਾ ਆ ਉਹ ਪਰਮੇਸ਼ਵਰ ਦੇ ਨਾਲ ਨਹੀਂ ਜੁੜਦਾ। ਇਸ ਵਾਸਤੇ ਅੱਜ ਅਸੀਂ ਦੇਖਾਂਗੇ ਕਿ ਮਨ ਜਿਹੜਾ ਆ ਖਾਣ ਦੇ ਨਾਲ, ਹੱਦੋਂ ਵੱਧ ਖਾਣ ਪੀਣ ਦੇ ਨਾਲ ਮਨ ਜਿਹੜਾ ਆ ਉਹ ਭਾਰੀ ਹੋ ਜਾਂਦਾ ਆ, ਪਰਮੇਸ਼ਵਰ ਦੇ ਨਾਲ ਨਹੀਂ ਜੁੜਦਾ, ਸਗੋਂ ਆਪਣੀ ਮਰਜ਼ੀ ਕਰਦਾ ਆ। ਔਰ ਅਸੀਂ ਕਿੰਨੇ ਪਰਮੇਸ਼ਵਰ ਦੇ ਡਰ ਤੇ ਭੈ ਦੇ ਵਿੱਚ ਰਹੀਏ, ਪਰਮੇਸ਼ਵਰ ਦੇ ਭੈ ਦੇ ਵਿੱਚ ਰਵਾਂਗੇ, ਆਸ਼ੀਸ਼ ਮਿਲੇਗੀ। ਔਰ ਜਦੋਂ ਵੀ ਇਸਰਾਈਲ ਦੇ ਇਸਰਾਈਲ ਦੇ ਲੋਕਾਂ ਨੇ, ਖੁਦਾ ਦਾ ਕਲਾਮ ਕਹਿੰਦਾ ਆ ਕਿ ਉਹਨਾਂ ਨੇ ਖਾਣੇ ਵਾਸਤੇ ਮੰਗਿਆ ਔਰ ਜ਼ਿਆਦਾ ਹਵਸ ਕੀਤੀ ਖਾਣ ਦੀ, ਉਸ ਵੇਲੇ ਉਹਨਾਂ ਲੋਕਾਂ ਨੇ ਕੀ ਕੀਤਾ? ਜਦੋਂ ਲੂਕਾ ਦੀ ਪਹਿਲਾ ਕਰੰਥੀਓ ਦਸ ਅਧਿਆਇ ਤੇ ਉਹਦਾ ਸੱਤ ਵਚਨ ਪੜੋਗੇ ਤੇ ਉੱਥੇ ਲਿਖਿਆ ਕਿ ਨਾ ਤੁਸੀਂ ਮੂਰਤੀ ਪੂਜਕ ਹੋਵੋ, ਜਿਵੇਂ ਉਹਨਾਂ ਵਿੱਚੋਂ ਵੀ ਕਈਆਂ ਨੇ ਕਈ ਕੁ ਹੋਏ, ਅਤੇ ਇਸ ਇਸ ਪ੍ਰਕਾਰ ਲਿਖਿਆ ਹੋਇਆ ਹੈ ਜੋ ਉਹ ਲੋਕ ਖਾਣ ਪੀਣ ਬੈਠੇ, ਹੱਸਣ ਖੇਡਣ ਉੱਠੇ।
ਔਰ ਜਦੋਂ ਉਹਨਾਂ ਨੇ ਖਾਧਾ ਔਰ ਪੀਤਾ, ਔਰ ਅਗਲੀਆਂ ਆਇਤਾਂ ਦੇ ਵਿੱਚ ਲਿਖਿਆ ਵੀ ਇੱਕ ਇੱਕ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ ਤੇਈ ਤੇਈ ਹਜ਼ਾਰ ਜਣਿਆਂ ਦੇ ਸੱਥਰ ਲੱਥੇ, ਤੇਈ ਤੇਈ ਹਜ਼ਾਰ ਬੰਦਾ ਜਿਹੜਾ ਉਹ ਪਰਮੇਸ਼ਵਰ ਦੇ ਵਿਰੋਧੀ ਬਣ ਗਏ। ਉਹਨਾਂ ਨੇ ਹਵਸ ਕੀਤੀ, ਉਹਨਾਂ ਨੇ ਪਰਮੇਸ਼ਵਰ ਦੇ ਵਚਨ ਨੂੰ ਜਿਹੜਾ ਸੀ ਉਹ ਦੂਲ ਦਿੱਤਾ ਔਰ ਉਹਨਾਂ ਦੇ ਮਨ ਬਹੁਤ ਭਾਰੀ ਹੋ ਗਏ। ਇੰਨੇ ਭਾਰੀ ਹੋ ਗਏ ਕਿ ਖਾਣ ਦੇ ਨਾਲ, ਪੀਣ ਦੇ ਨਾਲ, ਔਰ ਉਹਨਾਂ ਦੇ ਮਨ ਬਹੁਤ ਭਾਰੀ ਜਦੋਂ ਹੋਏ ਤੇ ਉਹਨਾਂ ਨੇ ਉਹ ਹਰਾਮਕਾਰੀਆਂ ਪਾਪ ਕੀਤੇ ਜਿਹੜੇ ਕਰਨੇ ਯੋਗ ਨਹੀਂ ਸੀ। ਇਸ ਵਾਸਤੇ ਸਾਡਾ ਮਨ ਹਲਕਾ ਰਹੇ, ਸਾਡਾ ਮਨ ਪਾਪ ਵੱਲ ਨਾ ਜਾਵੇ, ਸਾਡਾ ਮਨ ਪੂਰੀ ਤਰ੍ਹਾਂ ਹੌਲਾ ਰਵੇ। ਤੋ ਅਸੀਂ ਆਪਣੇ ਖਾਣ ਤੇ ਪੀਣ ਵੱਲ ਕਿੰਨੀ ਤਵੱਜੋ ਦਈਏ। ਕਈ ਵਾਰੀ ਇਨਸਾਨ ਸੋਚਦਾ ਆ ਖਾਣ ਪੀਣ ਦੇ ਨਾਲ ਕੋਈ ਪਾਪ ਨਹੀਂ ਹੁੰਦਾ, ਕੋਈ ਗੁਨਾਹ ਨਹੀਂ ਹੁੰਦਾ, ਰੱਬ ਤੋਂ ਦੂਰ ਨਹੀਂ ਜਾਂਦਾ। ਪਰ ਇੱਥੇ ਪ੍ਰਭੂ ਦੇ ਵਚਨ 'ਚ ਲਿਖਿਆ ਗਿਆ ਕਿ ਉਹਨਾਂ ਜਦੋਂ ਉਹਨਾਂ ਦੇ ਮਨ ਭਾਰੀ ਹੋਏ ਤੇ ਉਹਨਾਂ ਨੇ ਬਹੁਤ ਭਾਰੀ ਪਾਪ ਵੀ ਕੀਤੇ। ਤੋ ਜਦੋਂ ਉਤਪਤ ਦੀ ਪੋਥੀ ਵੇਖਦੇ ਜੋ, ਤੋਂ ਪਹਿਲਾ ਪਾਪ ਜਿਹੜਾ ਹੋਇਆ ਆਦਮ ਤੇ ਹਵਾ ਤੋਂ, ਉਹ ਜਦੋਂ ਖਾਣ ਤੋਂ ਹੀ ਪਾਪ ਸ਼ੁਰੂ ਹੋਇਆ। ਜਿਹੜਾ ਫਲ ਨਹੀਂ ਸੀ ਖਾਣਾ, ਰੋਕਿਆ ਹੋਇਆ ਸੀ, ਉਹੀ ਫਲ ਖਾਧਾ ਤੇ ਪਾਪ ਹੋਇਆ। ਗੌਰ ਕਰੀਏ, ਖਾਣ ਦੇ ਨਾਲ ਬਹੁਤ ਪਾਪ ਹੁੰਦੇ ਆ, ਮਨ ਭਾਰੀ ਹੁੰਦਾ ਆ, ਔਰ ਜੋ ਕੁਛ ਨਹੀਂ ਹੁੰਦਾ ਉਹ ਹੋਣ ਵਾਸਤੇ ਤਿਆਰ ਹੁੰਦਾ ਆ, ਔਰ ਆਪਣੀਆਂ ਬਰਕਤਾਂ ਇਨਸਾਨ ਗਵਾ ਲੈਂਦਾ ਆ। ਬਾਗ ਅਦਨ ਦੇ ਵਿੱਚੋਂ ਬਾਹਰ ਨਿਕਲ ਗਏ। ਫਿਰ ਜਦੋਂ ਇਸਾਕ ਬਰਕਤ ਦੇਣ ਵਾਲਾ ਸੀ ਤੇ ਈਸਾਊ ਨੂੰ ਆਸੀਸ ਦੇਣ ਵਾਲਾ ਸੀ, ਤੇ ਉਸ ਵੇਲੇ ਵੀ ਈਸਾਊ ਨੇ ਪਹਿਲਾਂ ਹੀ ਖਾਣ ਦੇ ਪਿੱਛੇ ਆਪਣੀ ਜਿਹੜੀ ਹੈ ਬਰਕਤ ਨੂੰ ਗਵਾ ਲਿਆ, ਆਪਣੀ ਆਸੀਸ ਨੂੰ ਗਵਾ ਲਿਆ ਔਰ ਮੁੜ ਕੇ ਰੋ ਰੋ ਕੇ ਪਛਤਾਇਆ।
ਮੁੜ ਤੋਬਾ ਕਰਨ ਦਾ ਮੌਕਾ ਨਾ ਮਿਲਿਆ। ਈਸਾਓ ਰੋਂਦਾ ਰਿਹਾ, ਪਰ ਜਿਹਨੇ ਖਾਧਾ ਨਹੀਂ ਉਹ ਸਾਰਾ ਕੁਝ ਬਰਕਤਾਂ ਲੈ ਕੇ ਚਲਾ ਗਿਆ। ਗੌਰ ਕਰੀਏ, ਖਾਣ ਪੀਣ ਦੇ ਨਾਲ ਅੱਜ ਬਹੁਤ ਬਿਮਾਰੀਆਂ ਜਿਹੜੀਆਂ ਇਨਸਾਨ ਨੂੰ ਲੱਗੀਆਂ ਆ, ਉਹ ਖਾਣ ਤੇ ਪੀਣ ਦੇ ਨਾਲ ਲੱਗਦੀਆਂ ਏ। ਇਬਾਦਤ ਨਹੀਂ ਕਰਦਾ, ਮਨ ਭਾਰੀ ਹੁੰਦਾ ਆ, ਉਹ ਵੀ ਇਨਸਾਨ ਨੂੰ ਕਈ ਵਾਰੀ ਖਾਣਾ ਖਾਂਦਾ ਆ, ਫਿਰ ਦੁਆ ਕਰਨੀ ਹੁੰਦੀ ਆ, ਫਿਰ ਖਾਣਾ ਜਿਹੜਾ ਖਾਧਾ ਹੁੰਦਾ ਆ ਉਹ ਫਿਰ ਮਨ ਭਾਰੀ ਕਰਦਾ ਆ, ਰੱਬ ਦਾ ਕੰਮ ਦੂਰ ਹੁੰਦਾ ਆ। ਇਸ ਕਰਕੇ ਪਰਮੇਸ਼ਵਰ ਦਾ ਵਚਨ ਅੱਜ ਮੈਨੂੰ ਤੁਹਾਨੂੰ ਪ੍ਰੇਰਨਾ ਕਰਦਾ ਆ ਕਿ ਹੱਦੋਂ ਬਾਹਰ ਖਾਣ ਦੇ ਨਾਲ ਮਨ ਜਿਹੜਾ ਆ ਉਹ ਭਾਰੀ ਹੁੰਦਾ ਆ। ਮਨ ਸਾਡਾ ਪ੍ਰਭੂ ਦੇ ਨਾਲ ਜੁੜਿਆ ਰਵੇ, ਮਨ ਸਾਡਾ ਸ਼ਾਂਤ ਰਹੇ। ਅਸੀਂ ਸਰੀਰਕ ਪੱਖੋਂ ਵੀ ਜਦੋਂ ਖਾਣ ਪੀਣ ਵੱਲ ਵਿਚਾਰ ਕਰਦੇ ਆ ਤਾਂ ਇਨਸਾਨ ਦਾ ਸਰੀਰ ਵੀ ਜਿਹੜਾ ਆ ਘੱਟ ਖਾਂਦਾ ਆ ਤਾਂ ਫਿਰ ਤੰਦਰੁਸਤ ਰਹਿੰਦਾ ਆ, ਔਰ ਘੱਟ ਖਾਂਦਾ ਹੈ ਤੇ ਇਹਦਾ ਰੂਹ ਵੀ ਜਿਹੜਾ ਆ ਉਹ ਪ੍ਰਾਰਥਨਾ ਵਾਸਤੇ, ਬੰਦਗੀ ਵਾਸਤੇ ਤਾਜ਼ਾ ਰਹਿੰਦਾ ਆ। ਤੋ ਪਰਮੇਸ਼ਵਰ ਦਾ ਕਲਾਮ ਸਾਨੂੰ ਕਿੰਨੀ ਪ੍ਰੇਰਨਾ ਕਰਦਾ ਆ ਕਿ ਅਸੀਂ ਆਪਣੇ ਖਾਣ ਤੇ ਪੀਣ ਦੇ ਵੱਲ ਕਿੰਨਾ ਧਿਆਨ ਦੇਈਏ। ਯਿਸੂ ਪ੍ਰਭੂ ਨੂੰ ਜਦੋਂ ਚਾਲੀ ਦਿਨ ਤੇ ਚਾਲੀ ਰਾਤ ਵਰਤ ਉਹਨੇ ਰੱਖਿਆ, ਪਹਿਲਾ ਨਿਸ਼ਾਨਾ ਸਥਾਨ ਜਦੋਂ ਬਣਾਉਣ ਲੱਗਾ ਤੇ ਭੁੱਖ ਲੱਗੀ ਤੇ ਕਹਿੰਦਾ ਵੀ ਪੱਥਰਾਂ ਨੂੰ ਕਹੋ ਰੋਟੀ ਬਣ ਜਾਏ ਤੇ ਬਣ ਜਾਏਗੀ। ਪਰ ਯਿਸੂ ਨੇ ਆਖਿਆ, ਇਨਸਾਨ ਨਿਰੀ ਰੋਟੀ ਦੇ ਨਾਲ ਜਿਉਂਦਾ ਨਹੀਂ ਰਹਿੰਦਾ, ਹਰੇਕ ਵਚਨ ਜਿਹੜਾ ਪਰਮੇਸ਼ਵਰ ਦੇ ਮੁਖ ਦੇ ਵਿੱਚੋਂ ਨਿਕਲਿਆ ਆ ਉਹਦੇ ਨਾਲ ਇਨਸਾਨ ਜਿਉਂਦਾ ਰਹਿੰਦਾ ਹੈ। ਅਜ਼ੀਜ਼ ਭੈਣ ਭਰਾਓ, ਅੱਜ ਆਪਣੇ ਆਪ ਨੂੰ ਅਸੀਂ ਪ੍ਰਭੂ ਵਾਸਤੇ ਵੀ ਤਿਆਰ ਕਰਨਾ ਹੈ। ਤੋ ਕਿੰਨਾ ਅਸੀਂ ਗੌਰ ਕਰੀਏ ਕਿ ਅਸੀਂ ਕਿਵੇਂ ਖਾ ਰਹੇ ਹਾਂ, ਕਿਵੇਂ ਪੀ ਰਹੇ ਹਾਂ, ਔਰ ਇਹ ਚੀਜ਼ਾਂ ਸਾਨੂੰ ਪਰਮੇਸ਼ਵਰ ਦੇ ਪਿਆਰ ਤੋਂ ਅਲੱਗ ਕਰਦੀਆਂ ਨੇ। ਕਿੰਨਾ ਇਨਸਾਨ ਪਰਹੇਜ਼ਗਾਰ, ਕਿੰਨਾ ਇਨਸਾਨ ਜਿਹੜਾ ਆ ਉਹ ਆਪਣੇ ਆਪ ਨੂੰ ਕੰਟਰੋਲ ਵਿੱਚ ਰੱਖੇ, ਪਰਹੇਜ਼ਗਾਰ ਬਣੇਗਾ, ਉਹ ਹਰ ਪੱਖੋਂ ਆਸੀਸ ਦਾ ਭਾਗੀ ਬਣ ਜਾਏਗਾ। ਇਸ ਵਾਸਤੇ ਸਾਡਾ ਮਨ ਭਾਰੀ ਨਾ ਹੋਵੇ, ਅਸੀਂ ਆਪਣੇ ਖਾਣੇ ਉੱਤੇ ਕਿੰਨਾ ਕੰਟਰੋਲ ਕਰੀਏ। ਇਸ ਸੰਸਾਰ ਦੇ ਵਿੱਚ ਰਹਿ ਕੇ ਸਾਡਾ ਮਨ ਜਿਹੜਾ ਆ ਉਹ ਬਿਲਕੁਲ ਹੌਲਾ ਤੇ ਹਲਕਾ ਰਹੇ ਔਰ ਅਸੀਂ ਸਮਝ ਤੇ ਗਿਆਨ ਦੇ ਵਿੱਚ ਵਧਦੇ ਜਾਈਏ ਔਰ ਦਿਨ ਜਿਹੜਾ ਆਉਣਾ ਆ ਉਹ ਸਾਡੇ ਸਾਰੇ ਸਲਾਮਤੀ ਵਾਸਤੇ ਆਏਗਾ। ਦਿਨ ਜਿਹੜੇ ਆਉਣਗੇ ਉਹ ਤੰਦਰੁਸਤੀ ਵਾਲੇ ਆਉਣਗੇ, ਆਰਾਮ ਵਾਲੇ ਆਉਣਗੇ ਔਰ ਬੜੀ ਕਿਰਪਾ ਵਾਲੇ ਆਉਣਗੇ, ਜੇ ਅਸੀਂ ਇਹਨਾਂ ਵਚਨਾਂ ਨੂੰ ਆਪਣੇ ਜੀਵਨ ਦੇ ਅੰਦਰ ਗ੍ਰਹਿਣ ਕਰਾਂਗੇ ਔਰ ਆਪਣੇ ਪਰਮੇਸ਼ਵਰ ਦੇ ਵਚਨ ਜਦੋਂ ਜੀਵਨ ਦੇ ਅੰਦਰ ਰੱਖਾਂਗੇ, ਇਹ ਵਚਨ ਸਾਨੂੰ ਪੂਰੇ ਕਾਇਦੇ ਤੇ ਕਾਨੂੰਨ ਸਿਖਾ ਦੇਣਗੇ ਕਿ ਅਸੀਂ ਕਿੱਦਾਂ ਆਪਣੇ ਮਨ ਨੂੰ ਹਲਕਾ ਔਰ ਹੌਲਾ ਰੱਖਣਾ ਹੈ ਔਰ ਸਾਡਾ ਮਨ ਪੂਰੀ ਤਰ੍ਹਾਂ ਸਾਨੂੰ ਸ਼ਾਂਤ ਕਰੇਗਾ। ਅੱਖਾਂ ਬੰਦ ਕਰੇ।